ਇਸ ਟਾਈਮ ਦੀ ਵੱਡੀ ਖਬਰ, ਦਿੱਲੀ 'ਚ ਸਰਕਾਰ ਦਾ ਫੈਸਲਾ ਹੋਣ ਜਾ ਰਿਹਾ ਹੈ। ਵਿਧਾਨ ਸਭਾ ਚੋਣਾਂ ਦੇ ਨਤੀਜੇ ਆਉਣ ਦਾ ਸਮਾਂ ਆ ਗਿਆ। ਦਿੱਲੀ 'ਚ ਪਹਿਲਾ ਰੁਝਾਨ ਆ ਗਿਆ ਜੋ ਕਿ ਭਾਜਪਾ ਦੇ ਪੱਖ ਵਿੱਚ ਹੈ। ਭਾਜਪਾ ਨੇ ਪੰਜ ਸੀਟਾਂ ਨਾਲ ਲੀਡ ਬਣਾ ਲਈ ਹੈ, ਇੱਕ ਸੀਟ ਆਮ ਆਦਮੀ ਪਾਰਟੀ ਦੇ ਖਾਤੇ ਆਈ ਹੈ। ਦੱਸ ਦਈਏ ਕਿ ਦਿੱਲੀ ਦੇ ਵਿੱਚ ਸਾਰੀਆਂ ਸੱਤਰ ਵਿਧਾਨ ਸਭਾ ਸੀਟਾਂ ਦੇ VOTING ਤੇ ਗਿਣਤੀ ਚੱਲ ਰਹੀ ਹੈ। ਵੋਟਾਂ ਦੀ ਗਿਣਤੀ ਤਿੰਨ ਪੱਧਰੀ ਸੁਰੱਖਿਆ ਵਿਵਸਥਾ ਵਿਚਕਾਰ ਰੱਖੀ ਗਈ ਹੈ। ਗਿਆਰਾਂ ਜ਼ਿਲ੍ਹਿਆਂ ਦੇ ਉੱਨੀ ਕੇਂਦਰਾਂ ਤੇ ਗਿਣਤੀ ਕੀਤੀ ਜਾ ਰਹੀ ਹੈ। ਜੋ ਵੀ ਰੁਝਾਨ ਆਉਣਗੇ, ਜੋ ਵੀ ਸੀਟਾਂ ਤੇ ਕੌਣ ਅੱਗੇ ਚੱਲ ਰਿਹਾ, ਕੌਣ ਪਿੱਛੇ ਚੱਲ ਰਿਹਾ, ਬਿਲਕੁਲ ਲਾਈਵ ਤੁਹਾਡੇ ਅੱਗੇ ਰੱਖਦੇ ਜਾਵਾਂਗੇ। ਰੋਜ਼ਾਨਾ ਵਿੱਚ ਕੇਜਰੀਵਾਲ, ਸਿਸੋਦੀਆ ਅਤੇ ਆਤਿਸ਼ੀ ਤਿੰਨੋਂ ਪਿੱਛੇ ਚੱਲ ਰਹੇ ਹਨ, ਜੋ ਕਿ ਦਿੱਲੀ ਦੇ ਮੁੱਖ ਚਿਹਰੇ ਹਨ। ਕੁੱਲ ਛੇ ਸੌ ਨੜਿਨਵੇਂ ਉਮੀਦਵਾਰ ਮੈਦਾਨ ਵਿੱਚ ਹਨ, ਜਿਨ੍ਹਾਂ ਦੀ ਕਿਸਮਤ ਦਾ ਫੈਸਲਾ ਅੱਜ ਤੁਹਾਡੇ ਸਾਹਮਣੇ ਬਿਲਕੁਲ ਲਾਈਵ ਦਿਖਾਇਆ ਜਾਵੇਗਾ। ਆਪ ਅਤੇ ਕਾਂਗਰਸ ਸੱਤਰ ਸੱਤਰ ਸੀਟਾਂ ਤੇ, ਭਾਜਪਾ ਅਠਾਹਠ ਸੀਟਾਂ ਤੇ ਚੋਣ ਲੜ ਰਹੀਆਂ ਹਨ। ਐਨਡੀਏ ਨੇ ਇੱਕ ਸੀਟ ਜੇਡੀਯੂ ਨੂੰ ਅਤੇ ਇੱਕ ਸੀਟ ਐਲਜੇਪੀ ਨੂੰ ਦਿੱਤੀ ਹੈ। ਇਸ ਵਾਰ ਆਮ ਆਦਮੀ ਪਾਰਟੀ, ਭਾਜਪਾ ਅਤੇ ਕਾਂਗਰਸ ਵਿਚਾਲੇ ਮੁਕਾਬਲਾ ਹੈ। ਦੱਸ ਦਈਏ ਕਿ VOTING ਪੰਜ ਫਰਵਰੀ ਨੂੰ ਇੱਕੋ ਪੜਾਅ ਵਿੱਚ ਹੋਈ ਸੀ। ਦਿੱਲੀ ਚੋਣਾਂ 'ਚ ਛੇ ਸੌ ਨੜਿਨਵੇਂ ਉਮੀਦਵਾਰਾਂ ਦੀ ਕਿਸਮਤ ਦਾਅ ਤੇ ਲੱਗੀ ਹੋਈ ਹੈ, ਜਿਨ੍ਹਾਂ 'ਚ ਛੇ ਸੌ ਦੋ ਪੁਰਸ਼, ਛਿਆਨਵੇਂ ਔਰਤਾਂ ਅਤੇ ਇੱਕ ਹੋਰ ਉਮੀਦਵਾਰ ਹੈ। ਵੱਡੀ ਗੱਲ, ਜਿਹੜੇ ਤਿੰਨ ਮੁੱਖ ਚਿਹਰੇ ਸਨ ਆਮ ਆਦਮੀ ਪਾਰਟੀ ਦੇ, ਕੇਜਰੀਵਾਲ, ਸਿਸੋਦੀਆ ਤੇ ਆਤਿਸ਼ੀ, ਤਿੰਨੋਂ ਪਿੱਛੇ ਚੱਲ ਰਹੇ ਹਨ, ਜੋ ਕਿ ਬਹੁਤ ਹੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੋ ਵੀ ਰੁਝਾਨ ਆਉਣਗੇ, ਤੁਹਾਡੇ ਸਾਹਮਣੇ ਲਾਈਵ ਰੱਖਦੇ ਜਾਵਾਂਗੇ। ਦਿੱਲੀ 'ਚ ਅੱਜ ਹੋਵੇਗਾ ਸਰਕਾਰ ਦਾ ਜਿਹੜਾ ਫੈਸਲਾ, ਅੱਜ ਦਿੱਲੀ ਦਾ ਦੰਗਲ ਕੌਣ ਜਿੱਤੇਗਾ, ਥੋੜੀ ਹੀ ਦੇਰ ਵਿੱਚ ਸਭ ਕੁਝ ਸਾਫ਼ ਹੋ ਜਾਵੇਗਾ।